ਯੁੱਧ ਨਸ਼ਿਆਂ ਵਿਰੁੱਧ ਆਏ ਆ ਜੀ, ਸਾਡੇ ਪਿੰਡ 'ਚ ਨਸ਼ਾ ਬਹੁਤ ਵੇਚ ਰਿਹਾ ਜੀ। ਪੁਲਿਸ ਨੇ ਵਿਸ਼ਵਾਸ ਜੀ, ਪੁਲਿਸ ਕਹਿੰਦੀ ਆ ਕਿ ਤੁਸੀਂ ਪ੍ਰੂਫ ਪੇਸ਼ ਕਰੋ। ਇਹ ਤੇ ਪੁਲਿਸ ਨੇ ਪ੍ਰੂਫ ਪੇਸ਼ ਕਰਨੇ ਆ ਜੀ, ਅਸੀਂ ਤੇ ਦਰਖਾਸਤ ਦੇਣੀ ਆ। ਇਹ ਪੁਲਿਸ ਨੂੰ ਜਾ ਕੇ ਉੱਥੇ DVR ਸਾਹਮਣੇ ਕੈਮਰੇ ਲੱਗੇ ਆ ਜੀ, ਉਹਦੀ DVR ਲਈ ਜਾਵੇ ਜੀ। ਉਹਦੇ 'ਚ ਜਦੋਂ ਨਸ਼ਾ ਲੈਣ ਆਉਂਦੇ ਆ, ਜਦੋਂ ਤੇ ਘਰ ਵੜਦੇ ਆ, ਉਹ ਸਾਰੇ ਬੰਦੇ ਆਉਣਗੇ ਜੀ। ਨਸ਼ਾ ਉਹ ਵੇਚਦਾ ਜੀ, ਉਹਦੇ DVR ਕੈਮਰੇ ਦੇ ਵਿੱਚ ਹੈਗੀ ਫੋਟੋ ਜੀ, ਕੈਮਰੇ ਦੇ ਵਿੱਚ ਵੇਚਦਾ ਵੇਖਿਆ ਜੀ, ਪੀਂਦਾ ਵੀ ਵੇਖਿਆ ਜੀ।
ਵੇਚਦਿਆਂ ਵੇਖਿਆ ਜਾਂ ਕੋਈ ਹੋਰ?
ਪਰ ਕਾਰਨ ਆ ਵੀ ਸਾਡੇ ਪਿੰਡ ਦੇ ਵਿੱਚ ਮੌਜੂਦਾ ਸਰਪੰਚ ਕੁਲਵੰਤ ਸਿੰਘ ਦੀ ਘਰ ਦੀ ਜਿਹੜੀ ਆ ਕੀ ਨਾਂ ਸੀ, ਪਰਮਜੀਤ ਕੌਰ, ਉਹਦੀ ਘਰ ਦੀ ਆ ਪਰਮਜੀਤ ਕੌਰ ਮੌਜੂਦਾ ਸਰਪੰਚ ਤੇ ਇੱਕ ਮੌਜੂਦਾ ਮੈਂਬਰ ਜਸਬੀਰ ਸਿੰਘ ਕਾਲੀ, ਇਹ ਦੋਵੇਂ ਨਸ਼ਾ ਵੇਚਦੇ ਆ। ਅਸੀਂ ਨਸ਼ੇ ਤੋਂ ਡੱਕਿਆ ਕੱਲ। ਉਹਨੇ ਕੈਮਰਿਆਂ ਦੇ ਵਿੱਚੋਂ ਕਦੀ ਇੱਥੇ ਥਾਣੇ ਆ ਕੇ ਕਦੀ ਦਰਖਾਸਤ ਦਿੱਤੀ, ਵੇਖੋ ਜੀ ਜਸਬੀਰ ਸਿੰਘ ਮੇਰੇ ਲਾਗੇ ਨਸ਼ਾ ਵੇਚਦਾ, ਕਦੀ ਉਹਨੇ ਦਰਖਾਸਤ ਦਿੱਤੀ ਆ ਕੇ। ਅੱਜ ਅਸੀਂ ਆਪ ਕਦਮ ਚੁੱਕਿਆ ਵਾ ਜਸਬੀਰ ਸਿੰਘ ਕਾਲੀ ਤੇ ਨਸ਼ਾ ਵੇਚਣ ਦੇ ਵਿਰੁੱਧ, ਤੇ ਇਹਨੇ ਨਾਲ ਆ ਕੇ ਤੇ ਦਰਖਾਸਤ ਦਵਾਈ ਆ ਕੁਲਵੰਤ ਸਿੰਘ ਗੋਰੇ ਨੇ, ਇਹਨਾਂ ਨੇ ਮਨਵਿੰਦਰ ਸਿੰਘ ਹੋਣਾ ਸਾਰਿਆਂ ਰਲ ਮਿਲ ਕੇ, ਤੇ ਇਹ ਤੋਂ ਸਾਬਤ ਇਹੋ ਹੀ ਹੁੰਦਾ ਵੀ ਨਸ਼ਾ ਇਹ ਵਿਕਾਉਂਦਾ ਹੈ ਜੀ।
ਲੜਾਈ ਜੀ ਅਸੀਂ ਆਨੇ ਆ ਵੀ ਨਸ਼ਾ ਨਹੀਂ ਵਿਕਣ ਦੇਣਾ ਇੱਥੇ, ਸਾਨੂੰ ਚੰਗਾ ਨਹੀਂ ਲੱਗਦਾ ਇਹ ਕੰਮ, ਸਾਡੇ ਬੱਚਿਆਂ ਦੀ ਬਰਬਾਦੀ ਹੁੰਦੀ ਆ। ਤੇ ਉਹਦਾ ਜਿਹੜਾ ਸਾਲਾ ਹੈ ਸੋਨੂੰ ਮਨਵਿੰਦਰ ਦਾ, ਉਹ ਮੇਰੇ ਨਾਲ ਕੱਲ ਬੈਂਸਿਆ, ਆਂਦਾ ਮੈਂ ਭੈਣ ਵਿਆਹੀ ਆ, ਮੈਂ ਗਲੀਆਂ 'ਚ ਫਿਰਨਾ, ਤੁਸੀਂ ਮੈਨੂੰ ਡੱਕ ਨਹੀਂ ਜੇ ਸਕਦੇ। ਤੇ ਗੱਡੀ ਤੇ ਆਉਂਦੇ ਆ ਤੇ ਨਸ਼ਾ ਦੇ ਕੇ ਜਾਂਦੇ, ਦੂਜੇ ਤੀਜੇ ਦਿਨ ਆ ਜਾਂਦੇ।
Rozana ਆਉਂਦੇ?
ਹਾਂਜੀ, ਮੇਰੇ ਨਾਲ ਇੱਕ ਇਹਨਾਂ ਦਾ ਜਿਹੜਾ ਮੈਂਬਰ ਆ ਨਾ, ਉਹ ਮੇਰੇ ਨਾਲ ਜੁੜਿਆ ਵਾ। ਉਹਨੂੰ ਮੈਂ ਘਰੇ ਨਹੀਂ ਲੈਣ ਗਿਆ, ਉਹ ਆਪਣੇ ਆਪ ਹੀ ਆਇਆ। ਹਾਂਜੀ, ਤੇ ਕੱਲ੍ਹ ਉਹ ਆਇਆ ਵਾ ਤੇ ਅੱਜ ਉਹਨਾਂ ਨੇ ਮੇਰੇ 'ਤੇ ਆਹ ਇਲਜ਼ਾਮ ਲਾ ਦਿੱਤਾ ਕਿ ਨਸ਼ਾ ਵੇਚਦਾ। ਮੇਰੇ ਘਰ ਦੇ ਹਾਲਾਤ ਦੇਖੋ ਵੀ ਮੈਂ ਨਸ਼ਾ ਵੇਚਣ ਵਾਲਾ ਬੰਦਾ ਵਾਂ। ਇੱਕ ਮੈਂ ਆਪਣੇ ਘਰ ਕੈਮਰੇ ਲਾਏ ਆ, ਜਿਹੜਾ ਨਸ਼ਾ ਵੇਚਦਾ ਉਹ ਆਪਦੇ ਘਰ ਕੈਮਰੇ ਨਹੀਂ ਲਾ ਸਕਦਾ।
ਬਿਲਕੁਲ ਜੀ, ਉਹ ਬਿਲਕੁਲ ਝੂਠ ਹੈ, ਕਿਉਂਕਿ ਉਹ ਜਿਹੜਾ ਮਾਮਲਾ ਹੈ ਨਾ, ਇਹ ਸਰਦਾਰ ਕੁਲਵੰਤ ਸਿੰਘ ਨੂੰ ਸਰਪੰਚ ਅਸੀਂ ਰਲ ਕੇ ਬਣਾਇਆ ਸਾਰੇ ਪਿੰਡ ਨੇ। ਉਹ ਬਿਲਕੁਲ ਝੂਠ ਹੈ। ਉਹਨਾਂ ਦਾ ਕੋਈ ਮੈਂਬਰ ਜਿਹੜਾ ਵਾ ਉਹ ਸਾਡੇ ਨਾਲ 2-3 ਦਿਨ ਤੋਂ ਵਿੱਚ ਰਲਿਆ ਜੇ ਕਿ ਉੱਥੋਂ ਅਸੀਂ ਕੋਈ ਸਾਈਨ ਵੀ ਨਹੀਂ ਕਰਵਾਏ, ਸਾਡਾ ਕੋਈ ਸੰਪਰਕ ਨਹੀਂ ਹੋ ਸਕਿਆ। ਠੀਕ ਹੈ, ਉਹਦੇ ਕਰਕੇ ਇਹਨਾਂ ਦੇ ਆਪਸ ਵਿੱਚ ਟਸ਼ਨਬਾਜ਼ੀ ਕਰਕੇ ਆਪਸ ਵਿੱਚ ਲੜੇ ਪਹਿਲਾਂ ਇਹ ਜੋ ਸਾਬਕਾ ਸਰਪੰਚ ਦੇ ਨਾਲ, ਮੁੜ ਕੇ ਦਰਖਾਸਤ ਇਹਨਾਂ ਦੇ ਉਲਟ ਦੇ ਦਿੱਤੀ, ਜੋ ਕਿ ਬਿਲਕੁਲ ਝੂਠੀ ਹੈ।
ਹਾਂਜੀ ਸਾਹਿਬ, ਕਿਹੜਾ ਪਿੰਡ ਜਿਹਦੇ ਕੀ ਮਸਲਾ ਹੈ ਸਾਰਾ?
ਅਸੀਂ ਜੀ ਪਿੰਡ ਹੀਰਾਪੁਰ ਤੋਂ ਜੀ ਯੁੱਧ ਨਸ਼ਿਆਂ ਵਿਰੁੱਧ ਆਏ ਆ ਜੀ। ਸਾਡੇ ਪਿੰਡ 'ਚ ਨਸ਼ਾ ਬਹੁਤ ਵੇਚ ਰਿਹਾ ਜੀ।
ਹੁਣ ਕਿੱਥੇ ਖੜੇ ਜੀ?
ਹਾਂਜੀ, ਹੁਣ ਅਸੀਂ ਝਬਾਲ ਥਾਣੇ ਦੇ ਵਿੱਚ ਖੜੇ ਆ ਜੀ।
ਅੱਛਾ ਜੀ, ਤੇ ਕੀ ਇਹ ਮਾਮਲਾ ਪੂਰਾ ਤੇ ਕੀ ਪੁਲਿਸ ਨੇ ਵਿਸ਼ਵਾਸ ਦਿਵਾਇਆ ਤੁਹਾਨੂੰ?
ਪੁਲਿਸ ਨੇ ਵਿਸ਼ਵਾਸ ਜੀ, ਪੁਲਿਸ ਕਹਿੰਦੀ ਆ ਵੀ ਤੁਸੀਂ ਪ੍ਰੂਫ ਪੇਸ਼ ਕਰੋ। ਇਹ ਤੇ ਪੁਲਿਸ ਨੇ ਪ੍ਰੂਫ ਪੇਸ਼ ਕਰਨੇ ਆ ਜੀ, ਅਸੀਂ ਤੇ ਦਰਖਾਸਤ ਦੇਣੀ ਆ। ਇਹ ਪੁਲਿਸ ਨੂੰ ਜਾ ਕੇ ਉੱਥੇ ਡੀਵੀਆਰ ਸਾਹਮਣੇ ਕੈਮਰੇ ਲੱਗੇ ਆ ਜੀ, ਉਹਦੀ ਡੀਵੀਆਰ ਲਈ ਜਾਵੇ ਜੀ। ਉਹਦੇ 'ਚ ਜਦੋਂ ਨਸ਼ਾ ਲੈਣ ਆਉਂਦੇ ਆ, ਜਦੋਂ ਉਹਦੇ ਘਰ ਵੜਦੇ ਆ, ਉਹ ਸਾਰੇ ਬੰਦੇ ਆਉਣਗੇ ਜੀ। ਜਿਸ ਮੌਜੂਦਾ ਸਰਪੰਚ ਪਰਮਜੀਤ ਕੌਰ ਜੀ, ਉਹਦਾ ਮੈਂਬਰ ਜਸਵੀਰ ਸਿੰਘ ਜੀ, ਉਹਦੇ ਘਰੇ ਆਉਂਦੇ ਆ ਜੀ।
ਇਹ ਨਸ਼ਾ ਵੇਚਣ ਵਾਲੇ ਆ?
ਨਸ਼ਾ ਵੇਚਣ ਵਾਲੇ ਜੀ, ਰਜਾਮੰਦੀ ਨਾਲ ਵਿਕਣ ਦੇ ਜੀ ਨਸ਼ਾ।
ਕਿਹੜੀ ਪਾਰਟੀ ਨਾਲ ਰਿਲੇਟਡ ਹੈ ਜੀ?
ਇਹ ਅਕਾਲੀ ਦਲ ਪਾਰਟੀ ਨਾਲ ਸੰਬੰਧਿਤ ਹੈ ਜੀ।
ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ?
ਅਸੀਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ ਜੀ।
ਪਰ ਪੁਲਿਸ ਦਾ ਕਹਿਣਾ ਵਾ ਕਿ ਉਹਨਾਂ ਵੱਲੋਂ ਵੀ ਇੱਕ ਦਰਖਾਸਤ ਦਿੱਤੀ ਗਈ ਹੈ ਜਿਹਦੇ ਕੋਈ ਤੁਹਾਡਾ ਲੜਾਈ ਝਗੜੇ ਦਾ ਚੱਲ
ਨਾ ਜੀ, ਕੋਈ ਲੜਾਈ ਝਗੜਾ ਨਹੀਂ ਹੈਗਾ ਜੀ। ਲੜਾਈ ਸਾਡੀ ਸਿਰਫ ਇਹੋ ਹੈ ਜੀ, ਨਸ਼ਾ ਪਿੰਡ ਚੋਂ ਬੰਦ ਹੋਣਾ ਚਾਹੀਦਾ। ਕੋਈ ਅਸੀਂ ਮਾਰਕੁੱਟ ਨਹੀਂ ਹੋਈ, ਮੂੰਹ ਨਾਲ ਬੋਲੇ ਆ ਜੀ। ਅਸੀਂ ਮੂੰਹ ਨਾਲ ਹੀ ਕਿਹਾ ਜਾ ਕੇ ਵੀ ਨਸ਼ਾ ਨਾ ਵੇਚੋ, ਨਾ ਵੇਚੋ, ਉਹ ਬਾਜ਼ ਹੀ ਨਹੀਂ ਆਉਂਦੇ ਜੀ।
ਤੁਸੀਂ ਕਿੰਨਾ ਪ੍ਰੂਫਾਂ ਦੇ ਆਧਾਰ ਤੇ ਜਾਂ ਕਿੱਦਾਂ ਤੁਸੀਂ ਇਹ ਦਾਅਵਾ ਕਰ ਸਕਦੇ ਕਿ ਨਸ਼ਾ ਵੇਚਦਾ?
ਨਸ਼ਾ ਉਹ ਵੇਚਦਾ ਜੀ, ਉਹਦੇ ਡੀਵੀਆਰ ਕੈਮਰੇ ਦੇ ਵਿੱਚ ਹੈਗੀ ਫੋਟੋ ਜੀ, ਕੈਮਰਿਆਂ ਦੇ ਵਿੱਚ।
ਵੇਚਦਿਆਂ ਵੇਖਿਆ ਜਾਂ ਕੋਈ ਹੋਰ?
ਵੇਚਦੇ ਵੇਖਿਆ ਜੀ, ਪੀਂਦਾ ਵੀ ਵੇਖਿਆ ਜੀ। ਹਾਂਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਕੀ ਅਪੀਲ?
ਪੁਲਿਸ ਪ੍ਰਸ਼ਾਸਨ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਸਾਡੇ ਪਿੰਡ 'ਚ ਨਸ਼ਾ ਬੰਦ ਕਰਨਾ ਚਾਹੀਦਾ ਜੀ। ਸਾਡੇ ਬੱਚਿਆਂ ਦਾ ਭਵਿੱਖ, ਬੱਚੇ ਤਾਂ ਮਰ ਜਾਣਗੇ ਜੀ ਨਸ਼ੇ ਨਾਲ। ਹਾਂਜੀ।
ਤੇ ਸਰਕਾਰ ਨੇ ਇੱਕ ਬੰਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੈ, ਕਹਿੰਦੇ ਨਸ਼ਾ ਬੰਦ ਹੋ ਜਾਊਗਾ।
ਨਸ਼ਾ ਸਰਕਾਰ ਨੇ ਚਲਾਈ ਜੀ, ਪਿੰਡਾਂ 'ਚੋਂ ਕੱਢ ਕੇ ਦਵਾਂਗੇ ਤਾਂ ਫੇਰ ਹੀ ਨਾ, ਜਿਹੜੇ ਪਿੰਡਾਂ 'ਚੋਂ ਵੇਚਣ ਦੇ ਆ ਜੀ।
ਜਿੱਦਾਂ ਪਾਰਟੀ ਤੋਂ ਤੁਸੀਂ ਜੇਕਰ ਨਹੀਂ ਫਿਰ ਵੀ ਐਕਸ਼ਨ ਲਿਆ ਜਾਂਦਾ, ਕੀ ਅਗਲਾ ਕਦਮ ਆ ਪੰਚਾਇਤ ਦਾ ਸਾਡੀ?
ਫੇਰ ਅਸੀਂ ਜੀ ਜਿੱਥੋਂ ਤੱਕ ਹੋ ਸਕੂਗਾ ਜੀ, ਪੂਰਾ ਪਿੰਡ ਲੱਦ ਕੇ ਘੜੂਕਿਆਂ 'ਤੇ ਜਾਵਾਂਗੇ ਜੀ, ਉੱਥੇ ਕਾਨੂੰਨੀ ਕਾਰਵਾਈ ਜੋ ਇਹਨਾਂ ਤੇ ਕਰਾ ਕੇ ਹਟਾਂਗੇ ਜੀ।
ਹਾਂਜੀ ਵੀਰ ਜੀ, ਕੀ ਨਾਮ ਆਪਣਾ ਤੇ ਕਿਹੜਾ ਪਿੰਡ?
ਵੀਰ ਜੀ, ਮੇਰਾ ਨਾਮ ਸਰਬਜੀਤ ਸਿੰਘ, ਮੈਂ ਮੌਜੂਦਾ ਪੰਚਾਇਤ ਮੈਂਬਰ ਪਿੰਡ ਹੀਰਾਪੁਰ ਪੰਚਾਇਤ ਭੋਜਣ ਵਾਲੇ ਤੋਂ।
ਅੱਜ ਥਾਣੇ 'ਚ ਇਕੱਠੇ ਹੋਏ ਜੇ, ਕੀ ਮਾਮਲਾ, ਕਾਹਦੀ ਦਰਖਾਸਤ ਦਿੱਤੀ ਹੈ?
ਸਰ ਜੀ, ਸਾਡਾ ਮਾਮਲਾ ਇਹੋ ਹੀ ਆ ਵੀ ਅਸੀਂ ਵੇਖੋ ਜੀ ਯੁੱਧ ਨਸ਼ਿਆਂ ਵਿਰੁੱਧ ਅਸੀਂ ਇਸ ਪਾਰਟੀ ਨਾਲ ਅੱਗੇ ਵੀ ਚੱਲਦੇ ਹਾਂ, ਆਮ ਆਦਮੀ ਪਾਰਟੀ ਤੋਂ ਆ, ਯੁੱਧ ਨਸ਼ਿਆਂ ਵਿਰੁੱਧ ਅਸੀਂ ਚੱਲਦੇ ਆ। ਪਰ ਕਾਰਨ ਆ ਵੀ ਸਾਡੇ ਪਿੰਡ ਦੇ ਵਿੱਚ ਮੌਜੂਦਾ ਸਰਪੰਚ ਕੁਲਵੰਤ ਸਿੰਘ ਦੀ ਘਰ ਦੀ ਜਿਹੜੀ ਆ ਕੀ ਨਾਂ ਸੀ, ਪਰਮਜੀਤ ਕੌਰ, ਉਹਦੀ ਘਰ ਦੀ ਆ ਪਰਮਜੀਤ ਕੌਰ ਮੌਜੂਦਾ ਸਰਪੰਚ ਤੇ ਇੱਕ ਮੌਜੂਦਾ ਮੈਂਬਰ ਜਸਬੀਰ ਸਿੰਘ ਕਾਲੀ, ਇਹ ਦੋਵੇਂ ਨਸ਼ਾ ਵੇਚਦੇ ਆ। ਅਸੀਂ ਨਸ਼ੇ ਤੋਂ ਡੱਕਿਆ ਕੱਲ ਵੀ, ਪਹਿਲਾਂ ਵੀ ਬੜੀ ਵਾਰੀ ਕਿਹਾ, ਬੀਬੀਆਂ ਨੇ ਵੀ ਕਿਹਾ ਵਾ ਵੀ ਤੁਹਾਨੂੰ ਸਰਪੰਚ ਮੈਂਬਰ ਨਸ਼ੇ ਵੇਚਣ ਵਾਸਤੇ ਨਹੀਂ ਸੀ ਬਣਾਇਆ। ਇਹਨਾਂ ਨੇ ਇਸ ਗੱਲ ਦਾ ਘਿਰਾਓ ਕਰਕੇ ਅਸੀਂ ਸਾਡੇ ਕੋਲ ਵੀਡੀਓ ਹੈਗੀਆਂ ਵਾ, ਜਨਾਨੀਆਂ ਘਰ ਜਾ ਕੇ ਕਹਿ ਕੇ ਆਈਆਂ, ਜਿਹੜੀਆਂ ਗੱਡੀਆਂ ਆਉਂਦੀਆਂ ਫੋਰਚੂਨਰ ਗੱਡੀਆਂ, ਉਹ ਸਾਡੇ ਕੋਲ ਵੀਡੀਓ ਹੈਗੀਆਂ ਵਾ। ਇਹਨਾਂ ਨੇ ਸ਼ਾਮੀ ਆ ਕੇ ਕੁਲਵੰਤ ਸਿੰਘ ਗੋਰੇ ਨੇ ਨਾਲ ਰਲ ਕੇ ਤੇ ਇੱਕ ਗੋਰੇ ਦਾ ਜਿਹੜਾ ਭਤੀਆ ਵਾ ਮਨਵਿੰਦਰ ਸਿੰਘ ਸੋਨੂ ਤੇ ਉਹਦਾ ਜਿਹੜਾ ਸਾਲਾ ਗਾਂ ਬੱਬੂ, ਨਾਰਲੀ ਤੋਂ, ਉਹ ਇੱਥੇ ਆ ਕੇ ਨਸ਼ਾ ਸਪਲਾਈ ਕਰਦਾ ਵਾ। ਉਹਦੀ ਸਾਡੇ ਕੋਲ ਗੱਡੀ ਦੀ ਵੀਡੀਓ ਕੱਲ ਜਦੋਂ ਅਸੀਂ ਘਰਾਓ ਕੀਤਾ ਜਨਾਨੀਆਂ ਸਾਰਿਆਂ ਨੇ ਨਸ਼ਾ ਡੱਕਣ ਦੇ ਵਿੱਚ, ਉਹਦੀ ਫੋਰਚੂਨਰ ਗੱਡੀ ਦੀ ਵੀਡੀਓ ਵੀ ਹੈਗੀ ਹੈ ਜਦੋਂ ਲੈ ਕੇ ਨਿਕਲ ਕੇ ਗਿਆ ਭੀੜ ਦੇ ਵਿੱਚੋਂ। ਦੇਖੋ ਜੀ, ਅਸੀਂ ਤੇ ਨਸ਼ਾ ਰੋਕਣਾ ਚਾਹੁੰਦੇ ਆ, ਇਹਨਾਂ ਸਾਡੇ ਤੇ ਵਰਖਲਾਫ ਦਰਖਾਸਤ ਦਿੱਤੀ ਵੀ ਸਾਡੇ ਨਾਲ ਝਗੜਾ ਕਰਦੇ, ਅਸੀਂ ਪਾਗਲ ਥੋੜਾ ਸਰ ਝਗੜਾ ਕਰਦੇ ਆ। ਅਸੀਂ ਅੱਜ ਨਿੱਕੇ ਨਿੱਕੇ ਬੱਚਿਆਂ ਨੂੰ ਵੇਖੋ ਜੀ, ਜਸਬੀਰ ਸਿੰਘ ਜਿਹੜਾ ਕਾਲੀ ਆ, ਉਹਦਾ ਮੁੰਡਾ 10 ਸਾਲ ਦਾ ਵਾ, ਉਹਨੂੰ ਪੁੜੀਆਂ ਫੜਾ ਫੜਾ ਕੇ ਗਾਂਹ ਲੋਕਾਂ ਤੋਂ ਬਚਾਉਂਦਾ ਵਿਖਾਉਂਦਾ। ਅਸੀਂ ਪੁਲਿਸ ਨੇ ਸਾਨੂੰ ਕਿਹਾ ਵਾ ਵੀ ਤੂੰ ਅਸੀਂ ਇਹ ਸਾਰੀ ਕਾਰਵਾਈ ਸੀ ਕਰ, ਸਾਡੇ ਕੋਲ ਦਰਖਾਸਤ ਲੈ ਲਈ ਆ, ਦਰਖਾਸਤ ਮਾਰ ਕਰਤੀ ਆ।
ਪੁਲਿਸ ਨੇ ਕੀ ਕਿਹਾ ਹੁਣ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਅਸੀਂ ਇਹ ਤੇ ਫੁੱਲ ਐਕਸ਼ਨ ਲਵਾਂਗੇ। ਵੇਖੋ ਜੀ, ਜੇ ਅਸੀਂ ਮੰਨ ਲਓ ਹੁਣ ਗਾਂਹ ਵੇਖ ਲਿਆ ਜਾਂ ਕੁਝ ਵੀ, ਜੇ ਪੁਲਿਸ ਨੇ ਐਕਸ਼ਨ ਨਾ ਲਿਆ, ਫਿਰ ਅਸੀਂ ਜਿੱਥੋਂ ਤੱਕ ਵੀ ਸਾਨੂੰ ਜਾਣਾ ਪਵੇ, ਸਾਡੇ ਬੱਚਿਆਂ ਬਦਲੇ, ਸਾਡੇ ਪਿੰਡ ਦੇ ਭਵਿੱਖ ਬਦਲੇ, ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ ਅਸੀਂ ਜਾਵਾਂਗੇ, ਐਸਐਸਪੀ ਤੱਕ ਜਾਵਾਂਗੇ, ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ, ਪੰਜਾਬ ਲੈਵਲ ਤੇ ਜਿੱਥੇ ਵੀ ਜਾਣਾ ਪਿਆ ਸਾਨੂੰ ਜਾਣਾ ਪਿਆ, ਅਸੀਂ ਜਾਵਾਂਗੇ।
ਪੰਜਾਬ ਦੇ ਸੀਐਮ ਨੂੰ ਕੀ ਅਪੀਲ ਕਰਦੇ?
ਪੰਜਾਬ ਦੇ ਸੀਐਮ ਸਾਹਿਬ ਨੂੰ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਸਾਡੀ ਪਿੰਡ ਦੀ ਕੀ, ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ ਰੱਖਿਆ ਕਰਨ ਵਾਸਤੇ ਅਸੀਂ ਅੱਜ ਯੁੱਧ ਨਸ਼ਾ ਵਿਰੁੱਧ ਜੇ ਤੁਸੀਂ ਚਲਾਈ ਆ, ਅਸੀਂ ਵੀ ਬੱਚਿਆਂ ਦੇ, ਅਸੀਂ ਪਿੰਡ ਪਿੰਡ, ਜੇ ਅਸੀਂ ਪਿੰਡ ਦੇ ਵਿੱਚੋਂ ਨਸ਼ਾ ਨਹੀਂ ਰੋਕ ਸਕਦੇ, ਅਸੀਂ ਬਾਹਰ ਕੀ ਰੋਕਾਂਗੇ? ਅਸੀਂ ਪਿੰਡ ਚੋਂ ਨਸ਼ਾ ਰੋਕਿਆ ਤੇ ਸਾਡੇ ਨਸ਼ਾ ਰੋਕਣ ਦੇ ਬਾਵਜੂਦ ਉਲਟ ਪਾਰਟੀਆਂ ਨੇ, ਮੌਜੂਦਾ ਸਰਪੰਚ ਨੇ, ਇਹਨਾਂ ਨੇ ਆ ਕੇ ਦਰਖਾਸਤ ਦਿੱਤੀ ਵੀ ਇਹਨਾਂ ਨਸ਼ਾ ਵੇਚਣ ਤੋਂ ਕਿਉਂ ਡੱਕਿਆ। ਵੇਖੋ ਜੀ, 3 ਮਹੀਨੇ ਹੋ ਗਏ ਆ ਨਸ਼ਾ ਵਿਕਦੇ ਨੂੰ ਚਾਰ, ਮੌਜੂਦਾ ਸਰਪੰਚ ਦੇ ਕੈਮਰੇ ਲੱਗੇ ਘਰ, ਜਾ ਕੇ ਵੇਖ ਸਕਦੇ ਜੇ, ਡੀਵੀਆਰ ਚੈੱਕ ਕਰਾ ਸਕਦੇ ਜੇ। ਦੇਖੋ ਜੀ, ਉਹਦੇ ਗੇਟ ਦੇ ਨਾਲ ਹੀ ਜਸਬੀਰ ਸਿੰਘ ਮੈਂਬਰ ਦਾ ਗੇਟ ਆ, ਉਹ ਨਸ਼ਾ ਵੇਚਦਾ ਵਾ। ਉਹਨੇ ਕੈਮਰਿਆਂ ਦੇ ਵਿੱਚੋਂ ਕਦੀ ਇੱਥੇ ਥਾਣੇ ਆ ਕੇ ਕਦੀ ਦਰਖਾਸਤ ਨਹੀਂ ਦਿੱਤੀ, ਵੇਖੋ ਜੀ ਜਸਬੀਰ ਸਿੰਘ ਮੇਰੇ ਲਾਗੇ ਨਸ਼ਾ ਵੇਚਦਾ, ਕਦੀ ਉਹਨੇ ਦਰਖਾਸਤ ਨਹੀਂ ਦਿੱਤੀ ਆ ਕੇ। ਅੱਜ ਅਸੀਂ ਆਪ ਕਦਮ ਚੁੱਕਿਆ ਵਾ ਜਸਬੀਰ ਸਿੰਘ ਕਾਲੀ ਤੇ ਨਸ਼ਾ ਵੇਚਣ ਦੇ ਵਿਰੁੱਧ, ਤੇ ਇਹਨੇ ਨਾਲ ਆ ਕੇ ਤੇ ਦਰਖਾਸਤ ਦਵਾਈ ਆ ਕੁਲਵੰਤ ਸਿੰਘ ਗੋਰੇ ਨੇ, ਇਹਨਾਂ ਨੇ ਮਨਵਿੰਦਰ ਸਿੰਘ ਹੋਣਾ ਸਾਰਿਆਂ ਰਲ ਮਿਲ ਕੇ। ਤੇ ਇਹ ਤੋਂ ਸਾਬਤ ਇਹੋ ਹੀ ਹੁੰਦਾ ਵੀ ਨਸ਼ਾ ਇਹ ਵਿਕਾਉਂਦਾ ਹੈ ਜੀ, ਕਿਉਂਕਿ ਜਿਹੜਾ ਮਨਵਿੰਦਰ ਸਿੰਘ ਸੋਨੂ ਆ, ਕੁਲਵੰਤ ਸਿੰਘ ਗੋਰਾ ਜਿਹੜਾ ਵਾ ਉਹਦਾ ਭਤੀਆ ਵਾ, ਉਹਦੇ ਸਾਲੇ ਆ ਕੇ ਨਸ਼ਾ ਸਪਲਾਈ ਕਰਦੇ ਆ। ਤੇ ਇਹ ਤੋਂ ਇਹੋ ਸਾਬਤ ਹੁੰਦਾ ਇਹਨੇ ਕਦੀ ਨਾ ਇਹਨਾਂ ਇੱਕ ਵੀਡੀਓ ਵਿਖਾਈਆਂ ਇੱਥੇ ਥਾਣੇ ਦੇ ਵਿੱਚ, ਤੇ ਨਾ ਕਦੀ ਇਹਨੇ ਉਹਨਾਂ ਤੇ ਕਦੀ ਐਕਸ਼ਨ ਲਿਆ। ਜੇ ਅਸੀਂ ਐਕਸ਼ਨ ਲਿਆ ਤੇ ਇਹਨੇ ਉਹਨਾਂ ਨਾਲ ਰਲ ਕੇ ਦਰਖਾਸਤ ਦਿੱਤੀ ਹੈ।
ਕੀ ਤੁਹਾਡੀ ਕੋਈ ਉਹਨਾਂ ਰੰਜਿਸ਼ ਤੇ ਨਹੀਂ ਕਿ ਜਿਹਦੇ ਤਹਿਤ ਤੁਸੀਂ ਕਰਨ ਦੇ?
ਸਾਡੀ ਸਰ ਰੰਜਿਸ਼ ਸਾਡੀ ਇਹੀ ਆ ਵੀ ਸਾਡੇ ਪਿੰਡ ਨਸ਼ਾ ਨਹੀਂ ਵਿਕਣਾ ਚਾਹੀਦਾ, ਸਾਡੇ ਬੱਚਿਆਂ ਦਾ ਜਲੂਸ ਨਹੀਂ ਨਿਕਲਣਾ, ਸਾਡੇ ਬੱਚੇ, ਅਸੀਂ ਬੱਚੇ ਨਹੀਂ ਮਰਵਾਉਣੇ। ਸਾਡੀ ਰੰਜਿਸ਼ ਕੋਈ ਨਹੀਂ ਆ, ਸਾਡੀ ਰੰਜਿਸ਼ ਸਿਰਫ ਨਸ਼ੇ ਦੇ ਖਿਲਾਫ। ਵੇਖੋ ਜੀ, ਅਸੀਂ ਨਸ਼ਿਆਂ ਦੇ ਵਿਰੁੱਧ ਚੱਲਣ ਦੇ ਆ, ਅਸੀਂ ਨਸ਼ੇ ਦੇ ਖਿਲਾਫ ਚੱਲਣ ਦੇ ਆ, ਸਾਡੀ ਕੋਈ ਰੰਜਿਸ਼ ਨਹੀਂ। ਉਹ ਆਪਣੇ ਘਰ ਖੁਸ਼ ਆ, ਅਸੀਂ ਆਪਣੇ ਘਰ ਖੁਸ਼ ਆ।
ਹੁਣ ਕੋਈ ਲੇਡੀ ਸੀ। ਕੀ ਨਾਂ ਜੀ ਆਪਣਾ?
ਸੁਰਿੰਦਰ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ?
ਹੀਰਾਪੁਰ ਦੇ ਜੀ।
ਕੀ ਗੱਲ ਹੋਈ ਜੀ ਜਿਹੜੀ ਤੁਸੀਂ ਥਾਣੇ 'ਚ ਇਕੱਠੇ ਹੋਏ?
ਲੜਾਈ ਜੀ ਅਸੀਂ ਆਨੇ ਆ ਵੀ ਇਹ ਨਸ਼ਾ ਨਹੀਂ ਵਿਕਣ ਦੇਣਾ ਇੱਥੇ, ਸਾਨੂੰ ਚੰਗਾ ਨਹੀਂ ਲੱਗਦਾ ਇਹ ਕੰਮ, ਸਾਡੇ ਬੱਚਿਆਂ ਦੀ ਬਰਬਾਦੀ ਹੁੰਦੀ ਆ। ਤੇ ਉਹਦਾ ਜਿਹੜਾ ਸਾਲਾ ਹੈ ਸੋਨੂੰ ਮਨਵਿੰਦਰ ਦਾ, ਉਹ ਮੇਰੇ ਨਾਲ ਕੱਲ ਬਹਿਸਿਆ, ਆਂਦਾ ਮੈਂ ਭੈਣ ਵਿਆਹੀ ਆ, ਮੈਂ ਗਲੀਆਂ 'ਚ ਫਿਰਨਾ, ਤੁਸੀਂ ਮੈਨੂੰ ਡੱਕ ਨਹੀਂ ਸਕਦੇ। ਤੇ ਗੱਡੀ ਤੇ ਆਉਂਦੇ ਆ ਤੇ ਨਸ਼ਾ ਦੇ ਕੇ ਜਾਂਦੇ।
ਰੋਜ਼ਾਨਾ ਆਉਂਦੇ?
ਦੂਜੇ ਤੀਜੇ ਦਿਨ ਆ ਜਾਂਦੇ ਆ।
ਤੁਹਾਨੂੰ ਕੀ ਸ਼ੱਕ ਹੈ ਕਿ ਨਸ਼ਾ ਵੀ?
ਸਾਨੂੰ ਇਹ ਸ਼ੱਕ ਹੈ, ਜਦੋਂ ਗੱਡੀਆਂ ਆਉਂਦੀਆਂ ਨੇ, ਬੱਚਿਆਂ ਨੂੰ ਦਿੰਦੇ ਆ, ਲੋਕੀ ਘਰਾਂ 'ਚ ਖੜਦੇ ਆ, ਤੇ ਨਾਲ ਜਸਵੀਰ ਸਿੰਘ ਆ ਤੇ ਕੁਲਵੰਤ ਸਿੰਘ ਆ, ਤੇ ਉਹ ਸਾਡੇ ਤੇ ਨਜਾਇਜ਼ ਹੀ ਇਲਜ਼ਾਮ ਲਾ ਦਿੰਦੇ ਆ ਜੀ ਅਸੀਂ ਬਜ਼ੁਰਗ ਆ ਤੇ ਸਾਡੇ ਬੱਚੇ ਬਾਹਰ ਗਏ ਆ ਤੇ ਸਾਨੂੰ ਪਰੇਸ਼ਾਨ ਕਰਦੇ।
ਕੀ ਮੰਗ ਕਰਦੇ ਸਰਕਾਰ ਤੋਂ?
ਹਾਂ, ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਇਹ ਜਿਹੜਾ ਨਸ਼ਾ ਬੰਦ ਹੋਣਾ ਚਾਹੀਦਾ ਤੇ ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਜਿੱਤੇ ਪਰਚਾ ਹੋਣਾ ਕਾਲੀ ਤੇ ਹੋਣਾ ਚਾਹੀਦਾ, ਗੋਰੇ ਤੇ ਹੋਣਾ ਚਾਹੀਦਾ, ਕੁਲਵੰਤ ਸਿੰਘ ਤੇ।
ਕੀ ਮੰਗ ਕਰਦੇ?
ਇੱਕ ਵੇਚਦਾ, ਇੱਕ ਵਿਕਾਉਂਦਾ ਵਾ।
ਆਹ।
ਕੁਲਵੰਤ ਸਿੰਘ ਨਾਮ ਮੇਰਾ ਜੀ, ਪਿੰਡ ਹੀਰਾਪੁਰ।
ਤੁਸੀਂ ਇੱਥੋਂ ਦੇ ਮੌਜੂਦਾ ਸਰਪੰਚ?
ਹਾਂਜੀ, ਮੌਜੂਦਾ ਸਰਪੰਚ ਹੈ ਜੀ।
ਇਹ ਜਿਹੜਾ ਤੁਹਾਡੇ ਖਿਲਾਫ ਦਰਖਾਸਤ ਵੀ ਆ, ਉਹ ਨਸ਼ੇ ਦੇ ਇਲਜ਼ਾਮ ਵੀ ਲਗਾਏ ਗਏ ਸਾਬਕਾ ਪੰਚਾਇਤ ਦੇ ਵੱਲੋਂ, ਇਹ ਮਸਲਾ ਸਾਰਾ ਕੀ ਹੈਗਾ?
ਹਾਂਜੀ, ਮੇਰੇ ਨਾਲ ਇੱਕ ਇਹਨਾਂ ਦਾ ਜਿਹੜਾ ਮੈਂਬਰ ਆ ਨਾ, ਉਹ ਮੇਰੇ ਨਾਲ ਜੁੜਿਆ ਵਾ। ਉਹਨੂੰ ਮੈਂ ਘਰੇ ਨਹੀਂ ਲੈਣ ਗਿਆ, ਉਹ ਆਪਣੇ ਆਪ ਹੀ ਆਇਆ। ਹਾਂਜੀ, ਤੇ ਕੱਲ੍ਹ ਉਹ ਆਇਆ ਵਾ ਤੇ ਅੱਜ ਉਹਨਾਂ ਨੇ ਮੇਰੇ ਤੇ ਆਹ ਇਲਜ਼ਾਮ ਲਾਤਾ ਵੀ ਨਸ਼ਾ ਵੇਚਦਾ। ਮੇਰੇ ਘਰ ਦੇ ਹਾਲਾਤ ਵੇਖੋ ਵੀ ਮੈਂ ਨਸ਼ਾ ਵੇਚਣ ਵਾਲਾ ਬੰਦਾ ਵਾਂ। ਇੱਕ ਮੈਂ ਆਪਣੇ ਘਰ ਕੈਮਰੇ ਲਾਏ ਆ। ਜਿਹੜਾ ਨਸ਼ਾ ਵੇਚਦਾ ਉਹ ਆਪਦੇ ਘਰ ਕੈਮਰੇ ਨਹੀਂ ਲਾ ਸਕਦਾ।
ਫਿਰ ਕਿਉਂ ਇਲਜ਼ਾਮ ਲੱਗ ਰਿਹਾ, ਕੀ ਕੰਮ
ਇਲਜ਼ਾਮ ਲੱਗਦਾ ਵੀ ਇਹ ਮੈਂਬਰ ਟੁੱਟ ਕੇ ਇਹਨਾਂ ਨੂੰ ਮੇਰੇ ਨਾਲ ਆ ਗਿਆ। ਮੈਂ ਕੋਈ ਉਹਦੀ ਜ਼ਬਰਦਸਤੀ ਨਹੀਂ ਕੀਤੀ, ਉਹ ਆਪਣੇ ਆਪ ਹੀ ਆਇਆ ਵਾ। ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਨਾਲ ਆਇਆ ਨੂੰ?
ਸਾਡੇ ਨਾਲ ਕੱਲ੍ਹ ਦਾ ਆਇਆ ਜੀ।
ਅੱਛਾ।
ਹਾਂ, ਕੱਲ੍ਹ ਦਾ ਆਇਆ ਤੇ ਕੱਲ੍ਹ ਦਾ ਹੀ ਰੌਲਾ ਇਹਨਾਂ ਪਾਤਾ।
ਤੇ ਪਹਿਲੋਂ ਨਹੀਂ ਵੇਚਦਾ?
ਪਹਿਲੋਂ ਦਾ ਨਹੀਂ ਪਤਾ ਜੀ। ਉਸ ਤਰ੍ਹਾਂ ਮੇਰੇ ਘਰ ਨਾਲ ਘਰ ਬੂਹੇ ਤੇ ਬੂਹਾ ਸਾਂਝਾ, ਅਸੀਂ ਕੰਮ ਧੰਦੇ ਆਏ ਆ। ਮੈਂ ਮੰਡੀ 'ਚ ਵੀ ਚਲ ਜਾਂਦਾ ਵਾਂ, ਬੇਟੇ ਮੇਰੇ ਬਾਹਰ ਆ।
ਉਹ ਮੈਂਬਰ ਦੇ ਕੀ ਹਾਲਾਤ ਹੈ ਘਰ ਦੇ?
ਉਹਦੇ ਘਰ ਦੇ ਹਾਲਾਤ ਮਾੜੇ ਹੀ ਆ।
ਅੱਛਾ ਜੀ।
ਹਾਂਜੀ।
ਉਹ ਕਹਿੰਦੇ ਕਿ ਬੱਚਿਆਂ ਦੇ ਹੱਥ ਕਹਿੰਦੇ ਦੇ ਕੇ ਭੇਜਦਾ, ਉਹ ਕੀ ਗੱਲ ਹੈ?
ਉਹਦਾ ਨਹੀਂ ਜੀ ਸਾਨੂੰ ਪਤਾ ਜੀ ਕੀ ਗੱਲ ਹੈ ਕੀ ਨਹੀਂ ਗੱਲ ਹੈ।
ਪੁਲਿਸ ਨੂੰ ਦਿੱਤੀ ਕੋਈ ਕੰਪਲੇਂਟ ਸੰਬੰਧੀ ਗੱਲਬਾਤ ਹੋਈ? ਕੀ ਪੁਲਿਸ ਨੇ ਵਿਸ਼ਵਾਸ ਹੋਇਆ?
ਹਾਂਜੀ।
ਪੁਲਿਸ ਨਾਲ ਕੀ ਗੱਲਬਾਤ ਹੋਈ?
ਤੁਸੀਂ ਦਰਖਾਸਤ ਦਿੱਤੀ, ਕੀ ਕਿਹਾ ਪੁਲਿਸ ਨੇ?
ਪੁਲਿਸ ਨੂੰ ਅਸੀਂ ਦਰਖਾਸਤ ਦਿੱਤੀ ਇਹੋ ਜੀ। ਪੁਲਿਸ ਰਾਤੀ ਆਈ ਮੇਰੇ ਘਰੇ ਤੇ ਉਹਨਾਂ ਸੱਦ ਲਿਆ ਸਾਨੂੰ, 10 ਵਜੇ ਸੱਦ ਲਿਆ, ਉੱਥੇ ਪਹੁੰਚੇ ਅਸੀਂ ਤੇ ਗੱਲਬਾਤ ਹੋਈ ਆ। ਉਹ ਆਂਦੇ ਵੀ ਤੁਹਾਡੇ ਕੈਮਰੇ ਚੈੱਕ ਕਰਾਂਗੇ।
ਕੀ ਮੰਗ ਕਰਦੇ ਜੇ ਮਤਲਬ?
ਅਸੀਂ ਇਹੋ ਆਂਦੇ ਵੀ ਸਾਡੇ ਕੈਮਰੇ ਚੈੱਕ ਕਰਨ ਆਣ ਕੇ, ਅਸੀਂ ਇਹੋ ਜਿਹੇ ਬੰਦੇ ਨਹੀਂ ਹੈਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਮੇਰਾ ਨਾਮ ਵਰਿੰਦਰਜੀਤ ਸਿੰਘ ਹੈ, ਮੈਂ ਇੱਥੋਂ ਦਾ ਸਾਬਕਾ ਸਰਪੰਚ ਹਾਂ। ਹਾਂਜੀ।
ਸਰ, ਇੱਕ ਸਾਬਕਾ ਪੰਚਾਇਤ ਵੱਲੋਂ ਜਿਹੜਾ ਨਸ਼ੇ ਦਾ ਇਲਜ਼ਾਮ ਲਗਾਇਆ ਜਾ ਰਿਹਾ, ਕੀ ਇਹ ਮਾਮਲਾ ਪੂਰਾ?
ਬਿਲਕੁਲ ਜੀ, ਉਹ ਬਿਲਕੁਲ ਝੂਠ ਹੈ, ਕਿਉਂਕਿ ਉਹ ਜਿਹੜਾ ਮਾਮਲਾ ਹੈ ਨਾ, ਇਹ ਸਰਦਾਰ ਕੁਲਵੰਤ ਸਿੰਘ ਨੂੰ ਸਰਪੰਚ ਅਸੀਂ ਰਲ ਕੇ ਬਣਾਇਆ ਸਾਰੇ ਪਿੰਡ ਨੇ। ਉਹ ਬਿਲਕੁਲ ਝੂਠ ਹੈ। ਉਹਨਾਂ ਦਾ ਕੋਈ ਮੈਂਬਰ ਜਿਹੜਾ ਵਾ ਉਹ ਸਾਡੇ ਨਾਲ 2-3 ਦਿਨ ਤੋਂ ਵਿੱਚ ਰਲਿਆ ਜੇ ਕਿ ਇੱਥੋਂ ਅਸੀਂ ਕੋਈ ਸਾਈਨ ਵੀ ਨਹੀਂ ਕਰਵਾਏ, ਸਾਡਾ ਕੋਈ ਇਹਦਾ ਸੰਪਰਕ ਨਹੀਂ ਹੋ ਸਕਿਆ। ਠੀਕ ਹੈ, ਉਹਦੇ ਕਰਕੇ ਇਹਨਾਂ ਦੇ ਆਪਸ ਵਿੱਚ ਟਸ਼ਨਬਾਜ਼ੀ ਕਰਕੇ ਆਪਸ ਵਿੱਚ ਲੜੇ ਪਹਿਲਾਂ ਇਹ ਜੋ ਸਾਬਕਾ ਸਰਪੰਚ ਦੇ ਨਾਲ, ਮੁੜ ਕੇ ਦਰਖਾਸਤ ਇਹਨਾਂ ਦੇ ਉਲਟ ਦੇ ਦਿੱਤੀ ਜੋ ਕਿ ਬਿਲਕੁਲ ਝੂਠੀ ਹੈ।
ਹਾਂਜੀ।
ਤੇ ਸਰ, ਇੱਕ ਕਹਿੰਦੇ ਕੋਈ ਰਿਸ਼ਤੇਦਾਰ ਫੋਰਚੂਨਰ ਤੇ ਆਉਂਦੇ ਨਸ਼ਾ ਦੇਣ ਵੇਚਣ ਕੋਈ?
ਜਿਹੜੇ ਰਿਸ਼ਤੇਦਾਰ ਦੀ ਗੱਲ ਕਰਦੇ ਆ ਨਾ ਜੀ, ਉਹ ਜੀ ਸਰਪੰਚ ਦਾ ਭਤੀਜਾ ਵਾ ਇੱਥੇ, ਠੀਕ ਆ। ਉਹ ਮਤਲਬ ਨਾਰਲੇ ਪਿੰਡ ਵਿਆਹਿਆ ਵਾ। ਉਹ ਮੁੰਡਾ ਫੌਜ ਦੇ ਵਿੱਚ ਆ, ਉਹਦੀ ਸਿਸਟਰ ਇੱਥੇ ਵਿਆਹੀ। ਉਹ ਕੋਈ ਵੀ ਹੁਣ ਰਿਸ਼ਤੇਦਾਰ ਕਿਸੇ ਦੇ ਘਰ ਆ ਸਕਦਾ ਵਾ, ਜਾਂ ਤੇ ਉਹਨਾਂ ਦਾ ਕੋਈ ਫੌਜ ਉਹਨਾਂ ਦਾ ਕੋਈ ਸਬੂਤ ਹੋਵੇ ਦੇਣ ਲੈਣ ਦਾ, ਫਿਰ ਉਹ ਤੁਹਾਡੇ ਅੱਗੇ ਪੇਸ਼ ਕਰਨ। ਇਹ ਤਾਂ ਬਿਲਕੁਲ ਝੂਠੇ ਇਲਜ਼ਾਮ ਲਾਉਣੇ ਆ ਕਿਸੇ ਤੇ।
ਕੀ ਲੱਗਦਾ, ਰੰਜਿਸ਼ ਕੱਢੀ ਜਾ ਰਹੀ ਕੋਈ?
ਬਿਲਕੁਲ, ਇਹ ਪੰਚਾਇਤੀ ਇਲੈਕਸ਼ਨ ਦੀ ਰੰਜਿਸ਼ ਆ, ਜੋ ਅੱਜ ਤੋਂ 8 ਮਹੀਨੇ ਪਹਿਲਾਂ ਵੀ ਇਹਦੇ ਘਰ ਤੇ ਹਮਲਾ ਹੋਇਆ, ਇਹਦੀਆਂ ਟੈਂਕੀਆਂ ਤੋੜੀਆਂ ਗਈਆਂ, ਬੂਹੇ ਤੋੜਤੇ, ਇੱਟਾਂ ਸਾਰੀਆਂ ਭੰਨਤੀਆਂ, ਬੂਹੇ ਭੰਨ ਘੱਤੇ। ਬਿਲਕੁਲ ਜੋ ਸਾਬਕਾ ਸਰਪੰਚ ਉਹ ਝੂਠ ਦੀ ਥਾਈਂ ਹਰ ਵਾਰੀ ਝੂਠ ਮਾਰ ਕੇ ਤੇ ਹਰੇਕ ਪੁਲਿਸ ਨੂੰ ਗੁੰਮਰਾਹ ਕਰਦਾ ਤੇ ਮੀਡੀਆ ਨੂੰ ਗੁੰਮਰਾਹ ਕਰਦਾ।
ਐਸੋ ਕਿਹੜੀ ਪਾਰਟੀ ਨਾਲ ਤੁਸੀਂ ਰਿਲੇਟਡ ਜੇ ਸਰਪੰਚ, ਕਿਹੜੀ ਪਾਰਟੀ ਨਾਲ?
ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦਾ ਰਿਲੇਟਡ ਅਸੀਂ ਸਰਪੰਚ ਹਾਂ, ਜਿਹੜਾ ਉਹ ਕਿਸੇ ਪਾਰਟੀ ਦਾ ਵੀ ਸਾਬਕਾ ਹੈ ਨਹੀਂ ਹੈ। ਕਦੀ ਉਹ ਝਾੜੂ ਵੱਲ ਹੋ ਜਾਂਦਾ, ਕਦੀ ਉਹ ਕਾਂਗਰਸ ਵੱਲ ਹੋ ਜਾਂਦਾ। ਹੁਣ ਗਾਂਹ ਦਾ ਵੀ ਉਹਦਾ ਪਤਾ ਨਹੀਂ ਉਹ ਨਿਕਲ ਜਾਣਾ।
ਕੀ ਮੰਗ ਕਰਦੇ ਜੀ ਪੁਲਿਸ ਨੂੰ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਆਪਣੇ?
ਮੈਂ ਪ੍ਰਸ਼ਾਸਨ ਕੋ ਇਹੋ ਮੰਗ ਕਰਦਾ ਵੀ ਜੋ ਇਨਸਾਫ ਸਹੀ ਉਹ ਦਵਾਇਆ ਜਾਵੇ। ਜੋ ਸਰਪੰਚ ਹੈ ਕੁਲਵੰਤ ਸਿੰਘ ਹੋਣੀ ਬਿਲਕੁਲ ਭਲਾ ਮਾਨਸ ਤੇ ਸ਼ਰੀਫ ਆਦਮੀ ਆ, ਇਹਦੇ ਨਾਲ ਕੋਈ ਗਲਤ ਕੰਮ ਨਾ ਹੋਵੇ ਤੇ ਇਨਸਾਫ ਇਹਨੂੰ ਦਵਾਇਆ ਜਾਵੇ ਬਸ।
ਠੀਕ ਹੈ।
ਸਰ, ਜਿਹੜੇ ਹੀਰਾਪੁਰ ਦੇ ਇੱਕ ਵਿਅਕਤੀ ਵੱਲੋਂ ਇੱਕ ਦੋਸ਼ ਲਾਇਆ ਗਿਆ ਕਿ ਸਾਡੇ ਪਿੰਡ ਵਿੱਚ ਨਸ਼ਾ ਵਿਕ ਰਿਹਾ ਤੇ ਉਹਦੇ ਵਿੱਚ ਜਿਹੜਾ ਮੌਜੂਦਾ ਸਰਪੰਚ ਆ, ਮੈਂਬਰ ਨੂੰ ਲੈ ਕੇ ਵੇਚ ਰਿਹਾ।
ਇੱਕ ਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO Jhabal. ਮੇਰੇ ਕੋਲੇ ਤਿੰਨ ਦਰਖਾਸਤਾਂ। ਇੱਕ ਦਰਖਾਸਤ ਸਾਨੂੰ ਕੱਲ੍ਹ ਆਈ ਸੀ, ਕੋਈ ਮੈਂਬਰ ਦੇ ਦਿੱਤੀ ਸੀ ਵੀ ਮੈਂਬਰ ਨੂੰ ਧੱਕੇ ਦੇ ਨਾਲ ਉਹਦੇ ਤੋਂ ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਸੰਬੰਧੀ ਇੱਕ ਦਰਖਾਸਤ ਦਿੱਤੀ ਸੀ, ਉਹ ਸਾਡੇ ਕੋਲ ਕੱਲ੍ਹ ਆਈ ਸੀ। ਦੋ ਦਰਖਾਸਤਾਂ ਸਾਡੇ ਕੋਲ ਅੱਜ ਆਈਆਂ ਨੇ। ਇਸ ਦੇ ਤਿੰਨੇ ਦਰਖਾਸਤਾਂ ਜਿਹੜੀਆਂ ਹੀਰਾਪੁਰ ਪਿੰਡ ਤੋਂ ਹੈ। ਇਹਦੀ ਅਸੀਂ ਸਾਨੂੰ ਇਹਨਾਂ ਦਰਖਾਸਤ ਦਿੱਤੀ ਵੀ ਇੱਕ ਦਰਖਾਸਤ ਦੇ ਵਿੱਚ ਇਹਨਾਂ ਨੇ ਐਲੀਗੇਸ਼ਨ ਲਾਇਆ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਹੈ ਵੀ ਫਲਾਨਾ ਫਲਾਨਾ ਬੰਦਾ ਜਿਹੜਾ ਹੈ ਨਸ਼ਾ ਵੇਚ ਰਿਹਾ। ਪਰ ਮੈਂ ਆਪਦੀ ਤਫਤੀਸ਼ ਦੇ ਦੌਰਾਨ ਮੈਂ ਉਸ ਆਪਣੇ ਬੰਦਿਆਂ ਦਾ ਰਿਕਾਰਡ ਪਤਾ ਕੀਤਾ ਹੈ, ਆਪਣੇ ਡਾਕੂਮੈਂਟ ਤੋਂ ਜਿਹੜਾ ਜਿਹੜਾ ਸਾਡੇ ਥਾਣੇ ਦੇ ਵਿੱਚ ਹੁੰਦਾ ਹੈ, ਉਹਦੇ ਤੋਂ ਕੋਈ ਇਹਨਾਂ ਦੇ ਖਿਲਾਫ ਕੋਈ ਪਹਿਲਾਂ ਐਨਡੀ ਦੀ ਕੋਈ FIR ਦਰਜ ਨਹੀਂ ਹੈ ਤੇ ਨਾ ਹੀ ਇਹਨਾਂ ਦੇ ਸੰਬੰਧੀ ਕੋਈ ਅੱਜ ਤੱਕ ਸਾਡੇ ਕੋਲ ਕੋਈ ਨਸ਼ਾ ਵੇਚਣ ਸੰਬੰਧੀ ਦਰਖਾਸਤ ਆਈ ਹੈ। ਪਰ ਇਹਨਾਂ ਨੇ ਹੁਣ ਦਰਖਾਸਤ ਦਿੱਤੀ ਹੈ, ਇਹ ਪੰਚਾਇਤ ਹੀਰਾਪੁਰ ਦੀ ਆਈ ਹੈ। ਅਸੀਂ ਇਹਨਾਂ ਨੂੰ ਇਹ ਸੰਤੁਸ਼ਟੀ ਦਿੱਤੀ ਹੈ ਵੀ ਤੁਸੀਂ ਸਾਨੂੰ ਟਾਈਮ ਦਿਓ 2 ਦਿਨ ਦਾ, ਜੇ ਕੋਈ ਨਸ਼ੇ ਸੰਬੰਧੀ ਜਾਂ ਕਿਸੇ ਸੰਬੰਧੀ ਕੋਈ ਵੀਡੀਓ ਜਾਂ ਟੀਕਾ ਲਾਉਂਦਾ ਹੈ ਜਾਂ ਕੋਈ ਵੇਚਦਾ ਜਾਂ ਕਰਦਾ, ਤੇ ਉਹ ਜਿਹੜੀ ਹੈ ਉਹਦੇ ਖਿਲਾਫ ਜਿਹੜੀ ਤੁਰੰਤ ਹੀ FIR ਦਰਜ ਕਰਾਂਗੇ। ਬਾਕੀ ਮੈਂ ਸਾਰੇ ਇੱਥੋਂ ਦੇ ਜਿਹੜੇ ਹੀਰਾਪੁਰ ਦੀ ਪੰਚਾਇਤ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਆਪਾਂ ਆਮ ਨਾਗਰਿਕ ਹਾਂ, ਇਹ ਸਾਡਾ ਪੁਲਿਸ ਦਾ ਕੰਮ ਹੈ। ਜੇ ਕੋਈ ਸਾਡੇ ਕੋਈ ਗਲਤੀ ਕੰਮ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ, ਉਹਦੀ ਸਾਨੂੰ ਗੁਪਤ ਇਤਲਾਹ ਦੇ ਸਕਦੇ ਹੋ, ਸਾਨੂੰ ਕੋਈ ਵੀ ਮੈਸੇਜ ਦੇ ਤੇ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ। ਤੇ ਆਪਾਂ ਪਿੰਡ ਦੇ ਵਿੱਚ ਜਿਹੜਾ ਹੀਰਾਪੁਰ ਦੀ ਸਾਰੀ ਸੰਗਤ ਨੂੰ ਜਾਂ ਪੰਚਾਇਤ ਨੂੰ ਮੈਂ ਬੇਨਤੀ ਕਰਦਾ ਵੀ ਪਿੰਡ ਦੇ ਵਿੱਚ ਸ਼ਾਂਤੀ ਬਣਾ ਕੇ ਰੱਖਣ ਤੇ ਜਿਹੜੀਆਂ ਸਾਡੇ ਕੋਲ ਦਰਖਾਸਤਾਂ ਆ ਗਈਆਂ, ਮੈਂ ਇਹਦਾ 24 ਘੰਟੇ ਦੇ ਵਿੱਚ ਇਹਨਾਂ ਦਾ ਬਿਲਕੁਲ ਨਿਚੋੜ ਕੱਢ ਕੇ ਤੇ ਮੈਂ ਸਾਹਮਣੇ ਰੱਖੂੰਗਾ।